ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ ਸਰੀਆ ਬੰਨ੍ਹਣ ਵਾਲੇ ਵੀ ਆ ਗਏ ਤੇ ਇੱਕ ਸਾਈਡ ਰੋੜਿਆਂ ਦੀ ਢੇਰੀ ਲੱਗੀ ਵੀ, ਉਹ ਵੀ ਖਾਲੀ ਕਰਾਉਣੀ ਆ ਅੱਜ। ਕਰਦੇ ਵੀਡੀਓ ਸ਼ੁਰੂ।
ਪਾਣੀ ਹੁਣ ਬਾਅਦ ਚ ਪੀਂਦੇ ਰਹੋ ਬਾਈ।
ਕੋਈ ਗੱਲ ਨਹੀਂ, ਪਾਣੀ ਹੈਗਾ ਵਾਟਰ ਕੂਲਰ।
ਲੋ ਵੀ ਮੌਸਮ ਚੈੱਕ ਕਰੋ, ਐਨ ਠੰਡਾ ਠਾਰ ਕਰਤਾ। ਲਾਈਟ ਭੱਜ ਗਈ, ਹੁਣ ਬੰਨ ਹੋਣਾ ਵਾ ਇਹਨੇ, ਇਹ ਚੱਲ ਪੈਣਾ ਉਹਦੇ ਨਾਲ। ਇੱਧਰ ਧੁੱਪ ਦੇਖੋ, ਐਨ ਮਿੱਠੀ ਧੁੱਪ। ਕਰਦਾ ਪਾਪੇ ਠੰਡਾ ਆਇਆ ਨਾ?
ਹਾਂ, ਠੰਡਾ ਹੋ ਗਿਆ।
ਠੰਡਾ ਠਾਰ। ਖੁਸ਼ ਹੋ ਗਿਆ।
ਠੰਡਾ ਹੋ ਗਿਆ।
ਹੈਂ, ਏਸੀ ਵਾਲੀ ਹਵਾ। ਨਪਾਈ ਚੱਲ ਵੀ ਇਹਨੂੰ, ਬੱਦਲ ਤਾਂ ਐਨ ਉੱਪਰ ਤੇ ਆ ਗਿਆ, ਉੱਪਰ ਐਨ, ਤੇ ਉੱਧਰ ਨੂੰ ਲੰਘ ਗਿਆ। ਮੌਸਮ ਐਨ ਜਿਕਣਾ 16 ਵਾ ਟੈਂਪਰੇਚਰ ਹੁੰਦਾ। ਧੂਪ ਵੀ ਠੰਡੀ ਹੋ ਗਈ, ਧੂਪ। ਐਨ ਠੰਡਾ ਮੌਸਮ ਕਰਦੀ ਏਸੀ ਵਾਲਾ। ਨਜ਼ਾਰਾ ਹੈ।
और पूਰਾ ਫੁੱਲ ਨਜ਼ਾਰਾ ਹੈ।
ਫੁੱਲ।
ਹਾਂਜੀ।
ਤੇ ਲੋ ਬਈ, ਰਾਤ ਆਹ ਪਿੱਲਰ ਬੰਨ੍ਹ ਗਏ ਸੀਗੇ, ਇੱਕ, ਦੋ, ਤਿੰਨ, ਚਾਰ, ਪੰਜ। ਬਾਕੀ ਰਾਤ ਸਰੀਆ ਘਟ ਗਿਆ ਸੀਗਾ, ਉਹ ਨਵਾਂ ਮੰਗਾਇਆ, ਉਹ ਪਿਆ, ਉਹ ਦੇਖੋ। ਰਾਤੀ ਮੰਗਾ ਲਿਆ ਸੀਗਾ ਫਿਰ ਅਸੀਂ। ਤੇ ਅੱਜ ਹੁਣ ਕੰਮ ਦੇ ਦੇ, ਅੱਜ ਸਾਰਾ ਸਰੀਆ ਬੰਨ੍ਹ ਹੋਣਾ ਸਾਈਡਾਂ ਮਾ ਦੁਪਹਿਰ ਤੱਕ। ਉਹ ਬਈ ਕੰਮ ਖਿੱਚਿਆ ਵਾ ਅੱਜ, ਸਾਰੇ ਬਣ ਗਏ ਬਈ। ਆਹ ਲਾਈਨ ਰਹਿ ਗਈ, ਇੱਕ ਉਹ ਪਿੱਛੇ ਬਾਥਰੂਮ ਵੀ ਪੱਟਤਾ। ਮੈਂ ਵੀ ਥੋੜਾ ਹੀ ਰਹਿ ਗਿਆ, ਚਾਰ ਕੁ ਕੰਧਾਂ ਹੀ ਹੈਗੀਆਂ ਨਾ, ਚਾਰ ਕੰਧ ਬਸ, ਥੋੜੀ ਇੱਟਾਂ ਹੀ ਰਹਿੰਦੀ, ਪਰ ਜ਼ਿਆਦਾ ਨਹੀਂ ਹੈਗੀ। ਇਹ ਵੀ ਕੰਮ ਨਿਬੜ ਜਾਣਾ ਆਪਣਾ। ਬਾਕੀ ਇੱਕ ਉਹ ਨਿਊ ਕੱਢਣ ਲੱਗਿਆ ਵਾ, ਉੱਥੇ ਇਕੱਲੇ ਆਪਾਂ ਨੇ ਬੀਮ ਹੀ ਪਾਉਣੇ ਆ। ਉੱਥੇ ਵੀ ਕੰਧ ਕਰੇ ਦੇਣੀ ਆ, ਪਰ ਆਹ ਕੰਧ ਕਰੇ ਦੇਣੀ ਨਾਲ ਦੀ ਨਾਲ। ਅੱਜ ਨਿਬੇੜ ਕੇ ਜਾਣਾ ਸਾਰਾ। ਚਲੋ ਬਈ, ਬਾਕੀ ਦੇਖਦੇ ਅੱਜ ਕਿੰਨਾ ਕੰਮ ਖਿੱਚਦੇ ਆ। ਤੇ ਕੱਲ੍ਹ ਨੂੰ ਫੱਟੇ ਲਾ ਕੇ ਆਪਾਂ ਨੇ ਇਹਨਾਂ ਦੇ ਬੀਮ 'ਚ ਉਹ ਭਰ ਦੇਣਾ।
ਸੀਮੈਂਟ ਘੋਲੂਗਾ। ਆਹ ਪੈਪ ਵੀ ਆ ਕੇ ਪਾਉਣੇ ਨੂੰ, ਇਹ ਵੀ ਅੱਜ ਪਾ ਦੇਣੇ। ਤੇ ਲਓ ਜੀ, ਗੋਲੂ ਅੰਕਲ ਜੀ ਦੇਖਣ ਆਏ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਚੱਲਦੇ ਕੰਮ?
ਹਾਂ, ਠੀਕ ਠਾਕ ਆ।
ਤੁਸੀਂ ਵੀ ਲਾਉਣੇ ਘਰ?
ਹਾਂ, ਮੈਂ ਇਹਨਾਂ ਪੌੜੀਆਂ ਬਣਾਉਣਾ ਮਾੜਾ ਜਿਹਾ।
ਅੱਛਾ, ਸਰੀ ਵਾਲਿਆਂ ਦੇ?
ਹਾਂ, ਸਰੀ ਵਾਲੇ ਇਹੀ ਆਉਂਦੇ ਮੇਰੇ ਮੁੰਡੇ। ਇਹਨਾਂ ਨਾਲ ਗੱਲਬਾਤ ਹੋਈ ਵੀ ਆ।
ਅੱਛਾ, ਅੱਛਾ ਜੀ। ਹਾਂ। ਕੰਮ ਸਹੀ ਕਰਦੇ ਆ?
ਹਾਂ, ਕੰਮ ਠੀਕ ਆ।
ਆਪਣਾ ਵੀ ਖਿੱਚਿਆ ਹੋਇਆ, ਇੱਕ ਆਹੀ ਲਾਈਨ ਰਹਿੰਦੀ ਇੱਧਰਲੀ।
ਹਾਂ, ਹਾਂ, ਹਾਂ।
ਬਾਕੀ ਤਾਂ ਹੋ ਚੱਲੀ। ਇੱਧਰ ਮਿਸਤਰੀ ਨੇ ਵੀ ਧੂੜਾਂ ਪੱਟੀਆਂ ਹੋਈਆਂ।
ਧੂੜਾਂ ਪੱਟੀਆਂ ਹੋਈਆਂ। ਪਹਿਲਾਂ ਤਾਂ ਮੈਨੂੰ ਆਸ ਤੀ ਵੀ ਠੰਡੇ ਹੀ ਹੋਣਗੇ ਇਹ, ਪਰ ਵਿੜੇ ਵੇ ਆ, ਠੀਕ ਆ।
ਕਹਿੰਦੇ ਤੁਹਾਨੂੰ 15 ਦਿਨ ਚ ਲੈਂਟਰ ਵੀ ਕਰਦਾ ਹੋਣਾ, 10 ਜਾਂ 15 ਦਿਨ ਚ।
ਹਾਂ, ਹੋ ਜਾਣਾ। ਬਸ ਮੈਂ ਕਿਹਾ ਜਦ RCC ਬੀਮ ਭਰ ਹੋ ਗਏ ਨਾ, ਫੇਰ ਕੰਮ ਸਟਾਰਟ ਆ।
ਹਾਂ, ਫੇਰ ਕੰਮ ਖਿੱਚ ਹੋਣਾ। ਹਾਂ।
ਹਾਂ।
ਇਹ ਥੋੜਾ ਟਾਈਮ ਲੈ ਰਹੇ ਨੇ, 2 ਦਿਨ ਖਾ ਲਏ ਸਾਡੇ, 2 ਜਾਂ 3 ਦਿਨ। ਅੱਜ ਸਮਝ ਲਓ ਤੀਆ ਦਿਨ ਹੈ ਉਹਦਾ।
ਕਾਹਦਾ?
ਆਹ ਜਿਹੜਾ ਬੀਮਾਂ ਦਾ।
ਹਾਂ, ਬੀਮਾਂ ਦਾ। ਬੀਮਾਂ ਕਰਕੇ RCC ਬੀਮ ਭਰ ਹੋਣੇ ਨਾ।
ਕੱਲ੍ਹ ਨੂੰ ਭਰ ਹੋਣੇ, ਕੱਲ੍ਹ ਨੂੰ ਤੀਆ ਦਿਨ ਹੋ ਜਾਣਾ। ਨਹੀਂ, ਅੱਜ 3 ਦਿਨ ਦੇ ਲਓ, 3 ਦਿਨ ਨੂੰ ਕਿੱਥੇ ਪਹੁੰਚ ਜਾਣਾ।
ਇਹਦੇ ਬਾਅਦ ਚੱਲਣਾ।
ਇਹਦੇ ਬਾਅਦ ਪਟਾਕੇ ਪੈਣੇ ਫੇਰ, ਫੇਰ ਕੰਮ ਖਿੱਚ ਹੋਣਾ।
ਹੋਰ ਕਿਆ? ਵਧੀਆ ਸਮਾਂ ਪਿੱਲਰ ਖੜੇ ਕਰਤੇ।
ਹਾਂਜੀ, ਹਾਂਜੀ।
ਇਹ ਪੰਜ ਮੰਜ਼ਲਾ ਪਾ ਲਾ ਵੀਰੇ। ਹਾਂ।
ਕੋਈ ਚੱਕਰ ਨਹੀਂ ਆ।
ਹਾਂ, ਹੋਰ ਕਿਆ?
ਟਾਕੇ ਅਸੀਂ ਬੜੀਆਂ ਰਖਾ ਲਈਆਂ ਵਿੱਚ।
ਨਾ, ਨਾ, ਠੀਕ ਆ।
ਹਾਂ। ਮੌਸਮ ਦਾ ਵੀ ਫਰਕ ਪੈ ਗਿਆ।
ਹਾਂ, ਮੌਸਮ ਦਾ ਵੀ ਫਰਕ ਆਉਣ।
ਠੰਡਾ ਐ, ਧੁੱਪ 'ਚ ਬਹਿ ਕੇ ਉਹ ਕਣਤ ਜੀ ਨਹੀਂ ਆਉਂਦੀ।
ਹਾਂ, ਧੁੱਪੇ ਬੈਠ ਕੇ ਕਣਤ ਨਹੀਂ ਆਉਂਦੀ, ਹਵਾ ਠੰਡੀ ਚੱਲਦੀ ਆ।
ਠੰਡੀ ਚੱਲਦੀ ਐ ਨਾ।
ਹਾਂ।
ਤਾਂ ਹੀ ਅਸੀਂ ਆਹ ਮੌਸਮ ਸ਼ੁਰੂ ਕਰਿਆ, ਉਹ ਗਰਮੀ 'ਚ ਇਹੋ ਜਿਹਾ ਹੋਣਾ ਨਹੀਂ ਤਾਂ।
ਨਹੀਂ, ਨਹੀਂ, ਗਰਮੀਆਂ 'ਚ ਨਹੀਂ, ਉਹ ਮੇਰੇ ਬੱਸ ਹੋਈ ਪਈ ਸੀ।
ਅੱਛਾ ਜੀ।
ਹਾਂ। ਤਿੰਨ ਜਾਣੇ ਵਾਟਰ ਕੂਲਰ ਪੀ ਜਾਂਦੇ ਤੇ 12 ਲੀਟਰ ਦਾ। ਗਰਮੀ ਬਹੁਤ ਸੀ।
ਬਹੁਤ, ਇਹ ਵੀ ਦੋ ਵਾਰ ਭਰ ਹੁੰਦਾ ਹੁਣ ਦੇਖ ਲਓ ਦਿਨ 'ਚ।
ਹਾਂ। ਹੋਰ ਕਿਆ? ਮੌਸਮ ਦਾ ਫਰਕ ਪੈ ਗਿਆ।
ਹਾਂਜੀ, ਹਾਂਜੀ। ਅੱਗੇ ਅੱਗੇ ਪਈ ਜਾਣਾ, ਕਹਿੰਦੇ ਸਾਨੂੰ ਸਿਆਲ 'ਚ ਕੰਮ ਵਧੀਆ। ਨਾਲੇ ਗਰਮੀ ਆਈ ਜਾਂਦੀ ਹੈ।
ਹੋਰ ਕਿਆ? ਬੰਦਾ ਲੱਗਿਆ ਰਹਿੰਦਾ।
ਹਾਂਜੀ, ਹਾਂਜੀ।
ਹਾਂ। ਦਿਨ ਤਾਂ ਹੋ ਜਾਂਦੇ ਥੋੜੇ ਜਿਹੇ ਛੋਟੇ, ਹਾਂਜੀ। ਕੰਮ ਨਿਬੜਦਾ ਘੱਟ ਆ।
ਹਾਂਜੀ।
ਪਰ ਉੱਦਾਂ ਆਰਾਮਦਾਰੀ ਆ ਸਰੀਰ ਨੂੰ।
ਆਰਾਮਦਾਰੀ, ਹਾਂਜੀ। ਹਾਂ। ਜਿੱਥੇ ਮਰਜ਼ੀ ਬਹਿ ਜਾ।
ਇੱਕ ਹੋਰ ਆ, ਸਿਆਲ 'ਚ ਪਾਇਆ ਹੋਇਆ ਮਕਾਨ ਤਿੜਦਾ ਨਹੀਂ।
ਹਾਂਜੀ।
ਠੰਡਾ ਰਹਿੰਦਾ ਇੱਟ। ਰੋਹੀ ਪਾ ਕੇ ਜਿਹੜੇ ਤੇੜਾਂ ਆਈ ਜਾਂਦੀਆਂ।
ਸੁੱਕੀ ਜਾਂਦਾ ਫਿਰ ਨਾਲ ਦੀ ਨਾਲ।
ਹਾਂ, ਨਾਲ ਦੀ ਨਾਲ ਸੁੱਕੀ ਜਾਂਦੀਆਂ। ਹੁਣ ਹਵਾ ਵੀ ਠੰਡੀ ਹੋ ਜਾਣੀ, ਸਾਰਾ ਕੁ ਮੌਸਮ ਵੀ ਠੰਡਾ।
ਹਾਂਜੀ।
ਹਾਂ, ਸਿਆਲ ਦੀ ਯਾਰ ਰੋਹੀ ਦੀ ਲਪਾਈ ਦੇਖ ਲਈ, ਸਿਆਲ ਦੀ ਜਿਹੜੀ ਲਪਾਈ ਉਹ 'ਚ ਤੇੜਾਂ ਨਹੀਂ ਪੈਣੀਆਂ, ਬਰੀਕ ਬਰੀਕ ਜੀਆਂ।
ਹਾਂਜੀ।
ਰੋਹੀ 'ਚ ਪਈ ਜਾਂਦੀ ਨਾਲ ਦੀ ਨਾਲ।
ਉਹ ਵੀ ਪਾਣੀ ਸੁੱਕੀ ਜਾਂਦਾ ਨਾਲ ਦੀ ਨਾਲ।
ਹਾਂ, ਹੁਣ ਮੈਂ ਜੰਗਲੇ ਕਰੇ ਵੇ, ਨਾਲ ਦੀ ਨਾਲ ਮੈਂ ਪਾਣੀ ਦਾ ਨਾਲ 10 ਦਿਨ ਪਾਣੀ ਲਾਇਆ।
ਹਾਂਜੀ।
ਤੇੜਾਂ ਪਾਟੀਆਂ ਪਈਆਂ ਉਹਨੂੰ ਬਰੀਕ ਬਰੀਕ ਜੀਆਂ।
ਹਾਂਜੀ, ਹਾਂਜੀ। ਬਾਕੀ ਖਿੱਚਿਆ ਵਾ ਤੇ ਇੱਕ ਉਹ ਉੱਥੇ ਦੋ ਬੀਮ ਰਹਿੰਦੇ ਹਲੇ।
ਅੱਛਾ, ਉਹ ਸਾਹਮਣੇ।
ਉੱਥੇ ਵੀ ਅਸੀਂ ਨਾਲੇ ਕਰਿਆ ਸੀ, ਪਹਿਲਾਂ ਸੋਚ ਰਹੇ ਬਾਅਦ ਚੋਂ ਕਰਵਾਉਂਗੇ ਉਹਨੂੰ।
ਠੀਕ ਆ।
ਕਹਿੰਦਾ ਥੱਲੇ ਜਿਹੜਾ ਥੱਲੇ ਵਾਲਾ ਕੜਾ, ਉਹ ਅਸੀਂ ਪਹਿਲਾਂ ਕਰਵਾ ਲੈਣਗੇ, ਮਜ਼ਬੂਤੀ ਹੋ ਜੂਗੀ ਥੋੜੀ ਥੱਲੇ ਵਾਲੇ ਪੋਰਸ਼ਨ ਦੀ।
ਠੀਕ ਆ।
ਉੱਪਰ ਲੈਂਟਰ ਬੇਸ਼ੱਕ ਬਾਅਦ ਚੋਂ ਪਾ ਲਵਾਂਗੇ, ਉੱਥੇ ਪੌੜੀ ਪਾਉਣੀ ਅਸੀਂ।
ਅੱਛਾ।
ਉਹਦੇ ਸੈਟਿੰਗ ਨਹੀਂ ਬੈਠਦੀ, ਉਹਨੂੰ ਅਸੀਂ ਕਿ ਟਾਈਮ ਲੱਗਣਾ ਉਹਨੂੰ, ਉਹਨੂੰ ਕਿ ਮੈਂ ਕਿਹਾ ਅਸੀਂ ਲੇਟ ਹੀ ਕਰ ਲੂੰਗੇ, ਇੰਨੇ ਇੱਧਰ ਪਿਛਲਾ ਤਿਆਰ ਕਰਾ ਲਈਏ ਸਾਰਾ।
ਠੀਕ, ਠੀਕ, ਠੀਕ।
ਬਾਹਰਲਾ ਪੋਰਸ਼ਨ ਬਾਅਦ ਚੋਂ ਪਿੱਛੇ ਤਿਆਰ ਕਰ ਲਾਂਗੇ, ਪਹਿਲਾਂ ਅੰਦਰ ਵੜ ਜਾਈਏ।
ਨਾ, ਨਾ, ਠੀਕ ਆ।
ਹਾਂਜੀ, ਉਹ ਅੱਗੇ ਅੱਗੇ ਠੰਡ ਆਈ ਜਾਂਦੀ।
ਆ ਜਾ, ਠੰਡ ਦਾ ਮੈਂ ਤੇਰਾ ਹੀਲਾ ਕਰਿਆ ਵਾ, ਮੈਂ ਤੈਨੂੰ ਪਹਿਲੇ ਦਿਨ ਹੀ ਕਹਿ ਗਿਆ ਵੀ ਆ ਜਾ ਭਾਈ ਮੇਰੇ ਕੋਲ। ਦੇਖ।
ਬਸ ਠੀਕ ਆ। ਨਿਬੜ ਲਿਆ ਉਧਰ?
ਵਾਹ, ਹੀ ਰਹਿ ਗਿਆ ਆਪਣਾ।
ਇਹ ਨਹੀਂ ਕਰਨਾ ਹੈਗਾ ਆਪਾਂ ਨੇ। ਇਹਨੂੰ ਮਾਲ ਵੱਢ ਕੇ ਦੇ ਪਿੱਲਰਾਂ ਦਾ। ਇਹਨੂੰ ਪਿੱਲਰ ਬਣਾਉਣ ਦੇ ਦੋ, ਠੀਕ ਆ? ਜਾਂ ਆਪਾਂ ਬਾਈ ਦੀ ਪੌੜੀ ਬੰਨ੍ਹ ਕੇ ਆਉਂਦੇ ਆ।
ਬਾਈ ਨੇ ਵੀ ਜਾਣਾ, ਚਾਹ ਬਣਾ ਕੇ ਰੱਖ ਬਾਈ ਤੂੰ ਚਾਹ।
ਆ ਜਾ ਚਾਹ ਤੈਨੂੰ ਰਵੀ। ਆ ਜਾ, ਆ ਜਾ, ਹੁਣ ਐ ਨਾ ਕਹਦੇ ਵੀ ਮੁਰਗਾ ਰੱਖ ਕਲੰਗੀ ਵਾਲਾ। ਆ ਜਾ, ਜਾ ਤਾਂ।
ਬਾਥਰੂਮ ਦੇ ਲੱਜੇ ਦਾ ਕਰਤਾ ਇਹਨਾਂ ਨੇ।
ਇਹ ਭੂਰੇ ਦਾ ਮੁੰਡਾ ਭਾਈ, ਗੱਲਾਂ ਬਹੁਤ ਮਾਰਦਾ ਮੁੰਡਾ। ਨਾ ਠੀਕ ਆ।
ਐ ਤਾਂ ਵੀ ਕੜਾ ਘੁਮਾਉਣਾ ਫਿਰ ਤਾਂ ਹੀ ਅਸੀਂ ਪਹਿਲਾਂ ਹੀ ਤਿਆਰ ਹੁਣ ਨਾਲ ਦੀ ਨਾਲ ਹੀ ਕਰਾ ਲਿਆ ਵੀ।
ਨਹੀਂ, ਨਹੀਂ, ਠੀਕ ਆ, ਤਾਂ ਹੀ ਹੁਣ RCC ਬੀਮ ਸਾਰਿਆਂ 'ਚ ਪੈਣੇ ਆ ਇਕੱਠੇ ਹੀ।
ਹਾਂਜੀ।
ਨਾਲ ਦੀ ਨਾਲ, ਠੀਕ ਨਹੀਂ?
ਫਿਰ ਅਲੱਗ ਅਲੱਗ ਫਿਰ ਮਜ਼ਬੂਤੀ ਨਹੀਂ ਬਣਨੀ ਤੀ ਉਹਦੀ।
ਹਾਂ, ਹਾਂ। ਹੋਰ ਕੀ?
ਐ ਨਾ ਪਕੜ ਜੀ ਬਣ ਜੂਗੀ ਸਾਰਿਆਂ ਦੀ
ਹੁਣ ਇਹਦੇ ਵਿੱਚ ਸਰੀਏ ਨਿਕਲ ਜਾਣੇ, ਉੱਥੇ ਇਹਦੇ ਵਿੱਚ ਸਰੀਏ ਨਿਕਲ ਜਾਣੇ, ਬੀਮ ਦੇ ਵਿੱਚ ਆ ਕੇ ਜਿਕਣਾ ਕੱਢੇ ਪਿਆ ਦੇਖ।
ਹਾਂਜੀ, ਹਾਂਜੀ।
ਹਾਂ।
ਉਹ ਨਾਲੇ ਅਸੀਂ ਪੈਪ ਮੰਗਾ ਲਏ ਕਿ ਹੁਣ ਤੋੜ ਭੰਨ ਕਰਨੀ ਲੋੜ ਨਹੀਂ ਪਊਗੀ, ਵੀ ਪਹਿਲਾਂ ਹੀ ਪਵਾ ਲੈਣੇ।
ਨਾਲ ਦੀ ਨਾਲੇ ਬਾਈ। ਹਾਂ। ਬਾਅਦ ਚ ਤੋੜ ਭੰਨ ਬਹੁਤ।
ਤੇ ਪਿੱਲਰਾਂ ਅਸੀਂ ਪਹਿਲਾਂ ਹੀ ਕਿਹਾ ਕਿ ਪਿੱਲਰ ਨਹੀਂ ਤੋੜਦਾ ਆਪਣੇ, ਪਹਿਲਾਂ ਹੀ ਸੈਟਿੰਗ ਕਰਕੇ ਪਾ ਜਾ।
ਹੋਰ ਕਿਆ?
ਵਿੱਚ ਨੂੰ ਘੁਮਾ ਲੈ ਜਿੱਥੇ ਘੁਮਾਉਣਾ।
ਠੀਕ ਆ।
ਪਾ ਦੇਣੇ ਕੱਲ੍ਹ ਨੂੰ ਇਹ ਵੀ।
ਨਾ, ਨਾ, ਠੀਕ ਆ।
ਮਿਸਤਰੀ ਨਾਲ ਵੀ ਗੱਲ ਕਰੀ ਵੀ ਆ। ਕੱਲ੍ਹ ਨੂੰ ਸ਼ੱਕ 8 ਵਜੇ ਸਾਰੇ ਆਹ ਪਾ ਕੇ ਜਾਣੇ ਆ।
ਠੀਕ, ਠੀਕ, ਠੀਕ ਆ।
ਫੱਟੇ ਅੱਜ ਸ਼ਾਮ ਨੂੰ ਲਿਆ ਦੇਣੇ।
ਹਾਂ, ਠੀਕ ਆ।
ਕੱਲ੍ਹ ਨੂੰ ਕਰ ਦੇਣਾ ਸਾਰਾ ਕੰਮ।
ਨਾ, ਨਾ, ਠੀਕ ਆ।
ਮਿਸਤਰੀ ਵੀ ਤਿੰਨ ਬੁਲਾਉਂਗੇ ਫਿਰ ਕੱਲ੍ਹ ਨੂੰ। ਲੇਬਰ ਵਾਲੇ ਬੰਦੇ ਛੇ ਨਾ ਸੱਤ।
ਠੀਕ ਆ।
ਆਹ ਬੰਦਾ ਆਪਣਾ ਪੱਕਾ ਹੀ ਆ, ਫੁੱਲ ਚੰਦ।
ਇਹ, ਹਾਂ, ਇਹ ਮੁੰਡਾ ਕਰੀਗਾ।
ਠੀਕ ਹੈ ਫੁੱਲ ਚੰਦ?
हाँ जी।
Okay report?
Okay.
ਚੱਪਲਾਂ ਠੀਕ ਹੈ?
हाँ जी।
ਐਨ ਕਾਇਮ ਚੱਲਦੀਆਂ?
ਚੱਪਲ तो ठीक है।
ਇਹ ਮੁੰਡਾ ਕੰਮ ਕਰਦਾ।
ਹਾਂ ਜੀ। ਕੰਮ ਸੋਹਣਾ ਕਰਦਾ। ਪੱਕਾ ਹੀ ਰੱਖ ਲਿਆ ਫਿਰ ਅਸੀਂ।
ਨਾ, ਨਾ, ਠੀਕ ਆ।
2-3 ਮਹੀਨੇ ਸਾਡੇ ਕੋਲ ਰਿਹਾ।
ਹੋਰ ਕਿਆ?
ਇਹ ਵੀ ਬੰਨ ਹੋ ਗਿਆ। ਚੱਲ ਪਿਆ ਵੀ ਕੰਮ ਹੈ।
ਕਰਨਾ ਪੈਣਾ ਦਾ ਬਾਪੂ ਦਾ ਆਰਡਰ ਦਾ ਤੇਰੇ ਦਾ। ਉਹ ਆਰਡਰ ਕਿੱਥੇ ਆ, ਉਹ ਕਰਨਾ ਪੈਣਾ।
ਹਾਂ, ਕੱਲ੍ਹ ਨੂੰ ਇਕੱਠਾ ਸਾਰੇ ਪਾਸੇ ਪੈ ਜਾਊਗਾ ਫਿਰ।
ਮੇਰੇ ਵੀ 15-20 ਥੈਲੇ ਪਏ ਰੋੜਿਆਂ ਦੇ ਭਰੇ ਤੇ ਮੈਂ ਕਿਹਾ।
ਕਾਹਦੀ?
ਇੱਟ ਰੋੜੇ।
ਹਾਂਜੀ, ਹਾਂਜੀ।
ਖਰਾਬ ਰੋੜੀ ਬਰੀਕ ਕੇ ਵਿੱਚੇ ਲਾਲ।
ਹਾਂ।
ਤੇ ਤਾਰ ਕੇ ਜਾਣੀ ਮੈਂ।
ਸੁੱਟ ਦੋ ਸਾਡੇ ਉੱਥੇ। ਢੇਰ ਲੱਗੇ ਜਿੱਥੇ ਤੁਹਾਡਾ ਸਹੀ, ਉੱਥੇ ਤੁਹਾਡਾ ਸਹੀ।
ਹੋਰ ਕਿਆ? ਕੰਮ ਆ ਜੂਗੀ, ਲਾਲ ਰੋੜੀ ਆ।
ਹਾਂਜੀ, ਹਾਂਜੀ।
ਹਾਂ। ਪਏ ਖਾਸੇ ਥੈਲੇ ਭਰੇ ਵੇ, ਥੈਲੇ ਭਰੇ ਵੇ ਮੈਂ ਸੀਮੈਂਟ ਵਾਲੇ।
ਅੱਛਾ, ਅੱਛਾ ਜੀ।
ਚੱਕਣੇ ਸੌਖੇ ਆ ਨਾ।
ਹਾਂਜੀ, ਹਾਂਜੀ।
ਤੇ ਤਾਰ ਕੇ ਜਾਊਂਗਾ ਪਰਸੋਂ ਨੂੰ।
ਉਹ ਦੇਖ ਲਓ, ਹੁਣ ਅਸੀਂ ਉਹ ਵੀ JCB ਬੁਲਾ ਕੇ ਵਿੱਚ ਪਵਾਇਆ ਨੇ, ਦੂਏ ਲੋਟ ਹਿਲਦਾ ਨਹੀਂ ਤਾ।
ਹਾਂ, ਇਹਨੇ ਕਿੱਥੇ ਹਿੱਲਣਾ ਬਾਈ?
ਹਾਂ, ਕਹੀ ਨਾਲ ਤਾਂ ਹਿਲਦਾ ਨਹੀਂ ਜਮਾਂ।
ਹੋਰ ਕਿਆ?
JCB ਲਵਾਇਆ, ਘੰਟੇ ਚ ਪਰਾਂ ਕਰਕੇ ਗਈ ਉਹ ਗਈ।
JCB ਦਾ ਕੰਮ ਤਾਂ ਮੈਂ ਕਿਹਾ।
ਹਾਂਜੀ, ਹਾਂਜੀ।
ਹਾਂ, ਥੱਲੇ ਰੋੜੀ ਬਹੁਤ ਆ।
ਹਾਂਜੀ, ਹਾਂਜੀ।
ਹਾਂ। ਨਾ ਪੱਟ ਹੋਣ ਤੇ ਇੰਨਾ ਮੈਂ ਤੈਨੂੰ ਕਹਾਂ।
ਹਾਂਜੀ।
ਹਾਂ।
ਇੱਧਰ ਆਪਣਾ ਰੇਤਾ ਹੀ ਹੈ ਸਾਰਾ। ਇਹ ਰੇਤੇ ਦਾ ਕੰਮ ਲੋਟ ਆ ਗਿਆ। ਹੁਣ ਇਹ ਵੀ ਹਿੱਲਣਾ ਜਿੱਥੇ ਪੈ ਗਿਆ।
ਹਾਂ, ਹਾਂ।
ਇੱਕ ਵਾਰ ਵਾਈਬ੍ਰੇਟ ਵਾਲੀ ਮਸ਼ੀਨ ਘੁਮਾ ਦੇਣੀ।
ਲੋੜੇ ਹੁਣ ਨੇ ਜੋ ਜੋ ਵਾਈਬ੍ਰੇਟਰ ਰੱਖ ਲੈ ਜੀ।
ਹਾਂ।
ਹੁਣ ਪਾਣੀ ਲੱਗੀ ਜਾਣਾ ਕੰਧਾਂ ਨੂੰ, ਵਿੱਚ ਤੋ ਹੋਈ ਜਾਣੇ ਨਾਲ ਦੀ ਨਾਲ।
ਬਾਅਦ ਚ ਟੁੱਟੀ ਹੈ ਤੇ ਉਹ ਕਮਰਾ ਭਰ ਦੇਣਾ ਆਪਾਂ ਨੇ ਪਿਛਲਾ।
ਹਾਂ, ਹਾਂ, ਠੀਕ ਆ।
ਟੁੱਟੀ ਛੱਡ ਦੋ, ਕਮਰੇ ਪਾਣੀ ਛੱਡ ਦੇਣਾ ਸਾਰੇ।
ਨਾਲ ਦੀ ਨਾਲ ਭਾਈ ਤੋ ਹੋਈ ਜਾਣਾ।
ਹਾਂਜੀ, ਹਾਂਜੀ। ਦੇਖਿਆ ਪੈਪ ਨਿਕਲਿਆ ਪਾਣੀ ਦਾ ਨਾ ਥੱਲੇ।
10 ਮਿੰਟ ਚ ਆ।
ਇਹ ਵੀ ਬੰਦ ਕਰਨਾ ਹੈ।
ਬੰਦ ਨਹੀਂ।
ਹੈਂ?
ਖਿੱਚ ਕੇ ਇਹਨੂੰ।
ਹਾਂਜੀ।
ਖੜਾ ਕਰ ਦੇ ਇੱਧਰ ਨੂੰ।
ਇੱਧਰ ਨੂੰ ਹੈ?
ਹਾਂ, ਪਾਣੀ ਦਾ ਫਾਇਦਾ ਲਵਾਂਗੇ।
ਹਾਂਜੀ, ਹਾਂਜੀ, ਹਾਂਜੀ। ਨਲਕਾ ਵੀ ਪੱਟ ਨਹੀਂ ਹੋਇਆ, ਨਲਕਾ ਦੇਖ ਲਓ ਪੱਟ ਨਹੀਂ ਹੋਇਆ ਮਸ਼ੀਨ ਨਾਲ ਵੀ।
ਨਲਕਾ? ਅੱਛਾ ਜੀ।
ਹੁਣ ਦੇ ਥੱਲੇ ਵਾਲਾ ਉਹ ਕੱਢ ਕੇ ਫੇਰ ਨਿਕਲਾ ਕੜਾ ਜਿਹਾ। ਸੀਮਿੰਟ ਤਕੜਾ ਥੱਲੇ ਲੱਗਿਆ ਵਾ ਪੁਰਾਣਾ।
आज पट देंगे वैसे।
ਕਿੱਦਾਂ?
हाथ से।
ਲੈ ਪੱਟ ਕੇ ਦੇਖ ਲੈ।
ਥੱਲੇ ਕਲੰਪ ਲੱਗਿਆ ਵਾ ਨਾ ਸੀਮਿੰਟ ਜਿਹਾ। ਮੈਂ ਕਿਹਾ ਥੱਲੇ ਕਲੰਪ ਲੱਗਿਆ ਵਾ ਸੀਮਿੰਟ ਜਿਹਾ।
ਹਾਂ। ਹੁਣ ਹਿੱਲਣ ਲੱਗ ਗਿਆ, ਨਹੀਂ ਪਹਿਲਾਂ ਹਿੱਲਦਾ ਵੀ ਨਹੀਂ ਤਾ।
ਹਾਂ, ਥੱਲੇ ਤਾਂ ਡੂੰਘਾ ਹੋ ਗਿਆ ਨਾ।
ਹਾਂਜੀ, ਹੁਣ ਹਿੱਲਣ ਲੱਗ ਗਿਆ।
ਹਾਂ, ਹਾਂ, ਹਾਂ। ਸਰਦਾਰ ਜੀ।
ਡੈਡੀ ਇੱਟਾਂ ਦੇਖਣ ਗਏ ਵੇ। ਅੱਛਾ। ਲੋਕ ਜਿਹੜੀ ਆਪਣੀ ਲੱਗਣੀ ਉਰੇ ਬਲੌਕ ਵਾਲੀ।
ਅੱਛਾ।
ਉਹ ਫਿਰ ਪਰਸੋਂ ਨੂੰ ਲੱਗ ਜਾਣਾ ਇਹਨਾਂ ਦੇ। ਅੱਜ ਪਤਾ ਕਰਕੇ ਕੱਲ੍ਹ ਨੂੰ ਮੰਗਾ ਲੈਣੀ ਅਸੀਂ।
ਠੀਕ, ਠੀਕ ਹੈ, ਠੀਕ ਹੈ।
ਪਰਸੋਂ ਨੂੰ ਕੰਮ ਖੜੇ ਨਾ।
ਨਾ, ਠੀਕ ਆ।
ਹਾਂਜੀ। ਬੰਦੇ ਆਪਣੇ ਸਾਰੇ ਤਕੜੇ ਆ, ਕੰਮ ਖਿੱਚ ਕੇ ਰੱਖ।
ਬੰਦੇ ਸਾਰੇ ਹੀ ਤਕੜੇ ਆ ਬਾਈ।
ਇਹ ਫੁੱਲਚੰਦ।
हाँ जी।
ਠੀਕ ਹੈ।
हाँ जी, ठीक है।
ਕੀ ਹਾਲ ਆ? ਹੋ ਜਾਣਾ ਹੁਣ, ਠੰਡੇ ਆ ਜਾਣੀ ਦਿਨ ਪਰ ਦਿਨ। ਐ ਲੱਗਾ ਤੀਏ ਪਹਿਰ ਠੰਡੀ ਹਵਾ ਚੱਲ ਪਈ।
ਚੱਲ ਪਈ ਹੁਣ।
ਤੀਏ ਪਹਿਰ ਕੱਲ੍ਹ ਬੱਦਲ ਆਇਆ ਵਾ ਨਾ ਮੀਂਹ।
ਹਾਂਜੀ, ਹਾਂਜੀ।
ਕੱਲ੍ਹ ਵੀ ਪਾਣੀ ਆਇਆ ਵਾ ਬੁੱਧਪੁਰੇ।
ਹੁਣ ਚੱਲਦਾ, ਹੁਣ ਵੀ ਚੱਲਦਾ ਤਾਂ।
ਹਾਂ।
ਹਾਂ।
ਬੱਲੇ ਬੱਲੇ।
ਹਾਂਜੀ।
ਹਾਂ, ਕੱਲ੍ਹ ਮੀਂਹ ਤਾ।
ਇੱਧਰ ਸਾਡਾ ਰਵੀ ਵੀਰ ਕੜੇ ਬਣਾਉਣ ਲੱਗਿਆ ਵਾ।
ਕੜਾ ਨਹੀਂ।
ਹੈਂ?
ਇਹ ਕੋਈ ਸਿਸਟਮ ਹੋਰ ਬਣਾਉਣਾ ਆਪਾਂ ਨੇ।
ਸਟਾਰ?
ਹਾਂ, ਦੇਖਣਾ ਬਣਾ ਕੇ ਆਪਾਂ ਨੇ ਵੀ ਬਣਦਾ ਕਿ ਨਹੀਂ। ਬਣ ਜੂ?
ਬਣ ਜਾਣਾ। ਇੱਕ ਰਹਿ ਗਿਆ ਬਸ।
ਬਹਿ ਜਾ ਤਾਂ ਮੈਂ।
ਉਹ ਘੁੰਮਣਾ ਵਾ ਉੱਪਰਲਾ।
ਆਹ।
ਆਹ, ਹਾਂਜੀ।
ਇਹਨੂੰ ਘੁਮਾਈਏ ਕਿੱਧਰ ਨੂੰ ਹੁਣ?
ਇਹ ਦੇਖੋ।
ਦਿਮਾਗੀ ਪਲੇਅਰ ਚਾਹੀਦਾ ਇਹਨੂੰ ਬਣਾਉਣ ਨੂੰ।
ਆਹ ਦੇ ਖੜਾ ਕਰਕੇ ਨਾ। ਹੋਰ ਇਹਦੇ ਘੁੰਮਣਾ ਇਹ।
ਸਰੀਆ ਛੋਟਾ ਰਹਿ ਗਿਆ ਮੈਂ ਕਿਹਾ।
ਉੱਪਰ ਰਹਾ, ਉਹਨਾਂ ਬਣੇ ਗਿਆ। ਲੈ ਬਈ, ਨਲਕਾ ਪੱਟਣ ਲੱਗੇ ਵੀ, ਪੱਟ ਦੇ।
ਚੱਲ ਵੀ।
ਬਣ ਸਨੀ ਦਿਉਲ ਕਿਆ ਉਹ ਗਦਰ ਫਿਲਮ ਵਾਲਾ, ਕੱਢ ਦੇ।
ਚੱਲ, ਚੱਲ, ਚੱਲ।
ਆ ਕੱਢ ਦੇ। ਆ ਪੱਟਦਾ।
ਉੱਪਰ ਨੂੰ ਨਾਲ ਵੀ।
ਲੈ। ਬਾਕੀ ਹਿੱਸਾ ਤਾਂ ਨੀ ਟੁੱਟ ਗਿਆ?
ਟੁੱਟ ਗਿਆ। ਰਹਿ ਗਿਆ ਨਹੀਂ ਥੱਲੇ।
ਕਿੰਨਾ ਕੁ ਰਹਿ ਗਿਆ?
ਨਾਲ ਰਹਿ ਗਈ ਵਿੱਚ।
ਗਲ ਗਈ ਹੋਣੀ ਫਿਰ ਉਹ।
ਢੇਰ ਦਿਨ ਕਾ ਨਲਕਾ ਥਾ।
ਲੈ ਵੀ ਨਲਕਾ ਪੱਟਦਾ ਬੰਦੇ ਨੇ।
ਸਨੀ ਦਿਓਲ ਹੈ।
ਦੇਖੀ ਵਿੱਚ ਬਸ ਟੇਕਦੇ ਉਹੀ, ਹਾਂ।
ਬਣਾ ਕੇ ਮੱਥਾ ਟੇਕ ਦੇ।
ਵਿੱਚ ਨਾ ਸਿੱਟੇ ਨੇ ਕੁਛ ਵੀ।
ਥੈਲਾ ਵਿੱਚ ਦੇ ਦਾਂਗੇ, ਥੈਲਾ ਪਾ ਦੇ।
ਹਾਂ, ਇਹ ਤਾਂ ਬੰਦੇ ਹੋ ਗਿਆ ਇਹਦਾ।
ਇਹ ਖਰਾਬ ਹੋ ਜਾਣੀ।
ਸਨੀ ਦਿਓਲ, ਰੱਖ ਆਓ ਉਸਕੋ।
ਉਹ ਲੈ ਜਾ ਉੱਥੇ ਗੱਲ।
ਉੱਧਰ ਲੈ ਜਾ। ਰੱਖ ਲੈਣੇ ਉਰੇ ਗੱਬੀ ਸੱਟ ਲੈ। ਆ ਚੱਕ ਲੈ, ਜ਼ੋਰ ਲਾ ਦੇ। ਕਰਾ ਲਓ ਭਾਰਾ। ਲਵਾਓ ਹੱਥ।
ਸਨੀ ਦਿਓਲ।
ਵਜਨ ਹੈ ਚ।
ਕਰੋ ਸਾਫ਼ ਇੱਕ ਜਣਾ ਖੁੰਝਾ।
ਆ ਖੁੰਝਾ ਖਿੱਚ ਲਓ।
ਫੁੱਟ ਜਿਹੜੇ ਇੱਕ ਦੋ ਲਵੇ ਲਾ ਜਾਂਦੇ ਆ, ਲਾ ਜਾਂਦੇ
ਏ ਦਿਲਚੰਦ, ਅਗਲਾ ਤੂੰ ਫਿਰ ਸਾਫ਼ ਕਰਕੇ ਗਟਕਾ ਕਰ ਦੇ।
ਗਟਕਾ ਖਿੱਚ
ਹਾਂ, ਅਗਲਾ ਸਾਫ਼ ਕਰ। ਤਬ ਜਬ ਤੱਕ ਗਟਕਾ ਬਣੇ छै, ਤਾਂ वीडियो ਬਣੇ छै, ਤਾਂ ਵੀਡੀਓ ਬਣਾ ਕੇ ਨੈਟ ਤੇ ਡਾਲ ਦੇ।
फुलचंद काम कर रहा है।
हाँ जी, हाँ जी, उसको भी वीडियो बना।
मैं ले लिया।
हाँ, वो मिस्त्री बनता है।
क्या, कौन सा मिस्त्री बनता है?
इंजीनियर बनता है, वो इंची टेप।
तुम क्या बन रहे हो?
हम गधे।
ਅਬ ਆ ਨਾ ਭਰੀਂ ਬਾਬੇ ਹਲੇ। ਆਪਾਂ ਮੱਥਾ ਟੇਕ ਕੇ ਬੰਦ ਕਰਾਂਗੇ ਇਹਨੂੰ।
ठीक है, ठीक है।
ਠੀਕ ਹੈ। ਹਾਂ, ਆ ਮਿੱਟੀ ਕੱਢ ਲੈ ਬਸ ਸਾਈਡਾਂ ਵਾ। ਇੱਧਰ ਵੀ ਆਪਾਂ ਨੇ ਦੋ ਬੀਮ ਪਾ ਕੇ ਇਹ ਵੀ ਕੰਮ ਕਰ ਦੇਣਾ ਅੱਜ। ਚੱਕ ਦੇਣੇ ਫੱਟੇ ਅੱਜ।
ਤੂੰ ਜੇ छै ਨਾ, ਥੋੜਾ ਥੋੜਾ ਗਟਕਾ ਲੈਣਾ।
ਕੱਲ੍ਹ ਨੂੰ ਕਿੰਨੇ ਬੰਦੇ ਬੁਲਾਉਂਗੇ? 10?
ਕੱਲ੍ਹ, हाँ जी, ਲਾ ਦੇਵਾਂਗੇ।
ਹਾਂ।
ਜਿੰਨੇ ਦਾ ਲੋਡ ਹੋਗਾ।
ਮੈਂ ਠੀਕ ਆ। ਆਪਾਂ ਸ਼ਾਮ ਨੂੰ ਉਹ ਵੀ ਲੈ ਕੇ ਆਉਣੀ ਆ। ਫੱਟੇ, ਫੱਟੇ। ਰਾਜੂ ਨੂੰ ਬੁਲਾ ਲੈਣਾ ਆਪਾਂ ਨੇ।
हाँ जी।
ਲਾਈਨ ਲਾ ਦੇਣੀ ਫੱਟਿਆਂ ਦੀ।
ठीक है जी।
ਫੱਟੇ ਮੈਂ ਲਿਖਾ ਲਏ। ਹਾਂ।
बंदे होंगे तो लेंटर पाऊंगे।
ਹਾਂਜੀ, ਹਾਂਜੀ।
ਬੰਦੇ ਪੂਰਾ ਆਵਾਜ਼ ਦਿੱਤਾ ਹੈ।
ਸਨੀ ਦਿਓਲ ਨਾਮ ਰੱਖਤਾ, ਦੇਖ ਲੈ।
ਨਾ, ਹੁਣ ਪੱਕੇ ਪਾ ਦੇਣਾ।
ਹੈ?
ਨਾ, ਪੱਕੇ ਪਾ ਦੇਣਾ।
ਪੱਕਾ ਹੀ ਪਾ ਰਿਹਾ ਨਾਲ ਕਾ ਵੀਡੀਓ ਪੈ ਗਈ ਹੁਣ ਨੈਟ 'ਵਾ।
वो कौन सा पाइप है?
ਹੈ?
वो देख लो ना, पानी वाला।
ਕੌਣ? ਉਹ ਪਾਣੀ ਵਾਲਾ ਪੈਪ ਹੈ ਯਾਰ ਉਹ।
ਬਹੁਤ ਲੰਬਾ ਦੂਰ ਤੱਕ।
ਬਹੁਤ ਲੰਬਾ, ਇਹਦੇ ਥੱਲੇ ਤੱਕ ਗਿਆ ਪਾਉਣਾ ਇਹ। ਦੇਖੀ ਖਿੱਚ ਕੇ ਖਿੱਚ ਹੁੰਦਾ।
ਨਹੀਂ, ਨਹੀਂ, ਖਿੱਚ ਨਹੀਂ ਹੋਣਾ।
ਨਹੀਂ, ਰਹਿਣ ਦੇ, ਉਰੇ ਤੇ ਵੱਢ ਕੇ ਖੜਾ ਕਰ ਦੇਣਾ ਯਾਰ ਆਪਾਂ ਨੇ।
ਪਾਈਪ ਬਹੁਤ ਲੰਬਾ ਆ ਰਿਹਾ
ਹੈ?
ਪਾਣੀ ਨਹੀਂ ਆਉਂਦਾ ਉਹਦੇ ਵਿੱਚ।
ਕਿਹਦਾ ਆਉਂਦਾ ਪਾਣੀ ਯਾਰ? ਨਾ ਨਾ, ਉੱਧਰ ਤੇ ਨਹੀਂ ਖਿੱਚੀ, ਇੱਧਰ ਹੀ ਖਿੱਚ ਲੈ ਯਾਰ, ਆਹ ਸਾਈਡ ਤੇ ਖਿੱਚ ਹੁੰਦਾ। ਮੈਂ ਵੱਢ ਕੇ ਚੱਲ ਖੜੀ ਕਰ ਦੇਣਾ ਆਪਾਂ ਨੇ ਉੱਪਰ ਨੂੰ।
ਬਹੁਤ ਲੰਬਾ ਹੋਤਾ ਹੈ। ਉਹ ਉੱਪਰੇ ਪਾ ਪੂ ਦੇਣਾ ਸਭ ਕੁਛ। ਪਾਣੀ ਚੱਲਦਾ ਰਹੂਗਾ ਆਪਣਾ।
ਹਾਂਜੀ, ਹਾਂਜੀ, ਇਹ ਵੀ ਕੱਢ ਦੇਣਾ, ਇਹ ਵੀ ਨਲਕੇ ਦਾ ਪਿਆ ਵਾ।
ਅੱਛਾ।
ਇਹ ਨਲਕੇ ਵਿੱਚ ਪਾਏ ਹੋਇਆ ਸੀਗਾ। ਚਲੋ ਡੈਡੀ ਜੀ ਵੀ ਆ ਗਏ। ਤੇ ਹੁਣ ਆਹ ਏਰੀਆ ਆਪਾਂ ਪੱਧਰ ਕਰਾ ਕੇ ਉਰੇ ਇੱਟਾਂ ਵਿਖਾਉਣੀ, ਲੋਕ ਇੱਟ ਨਾ, ਲੋਕ ਇੱਟ ਜਿਹੜੀ ਦੂਈ ਬਲੋਕ ਇੱਟ ਹੋਣੀ ਆ। ਉਹ ਮਾਸੜ ਜੀ ਬੈਠੇ ਇੱਧਰ।
ਵੀ ਓਕੇ ਆ ਜੀ। ਇੱਧਰ ਆ ਕੇ ਨਾ, ਮੂਹਰੇ ਤੇ ਆ ਕੇ ਜਗ੍ਹਾ ਇੱਧਰ ਨੂੰ ਆਪਣੇ ਵੱਲ ਨੂੰ ਵੱਧਦੀ ਆ ਜੀ ਇਹ।
ਲੋ ਜੀ, ਚਾਚਾ ਜੀ ਰੇਤਾ ਵੀ ਲਿਆਇਆ ਅੱਜ। ਇਹ ਹੁਣ ਕਹੀਆਂ ਨਾਲ ਉਤਰਨਾ, ਜੈਕ ਵਾਲੀ ਟਰਾਲੀ ਗਈ, ਹੁਣ ਕਹੀਆਂ ਨਾਲ ਝੱਟ ਲੱਗੂ। ਲੋ ਬਾਈ, ਵੀਡੀਓ ਕਰਦੇ ਆਪਾਂ ਉਰੀ ਬੰਦ। ਹੁਣ ਪੌਣੀ ਵੀ ਟਾਈਮ ਹੋ ਗਿਆ, 5 ਦੇ ਉੱਪਰ ਟਾਈਮ ਹੋ ਗਿਆ, ਅੱਜ ਲੇਟ ਹੋਊਗਾ ਵਲੌਗ। ਤੇ ਕਰਦੇ ਵੀਡੀਓ ਬੰਦ ਹੀ। ਓਕੇ ਬਾਏ ਬਾਏ। ਹੁਣ ਕੱਲ੍ਹ ਨੂੰ ਦਿਖਾਵਾਂਗੇ ਕਿੰਨਾ ਕੰਮ ਖਿੱਚਦੇ। ਕੱਲ੍ਹ ਨੂੰ ਕੜੇ 'ਚ ਆਪਾਂ ਨੇ ਸਾਰਾ ਉਹ ਬੰਦ ਕਰ ਦੇਣਾ ਕੜਾ, ਮਤਲਬ ਭਰ ਦੇਣਾ ਵਿੱਚ ਜਿਹੜਾ ਉਹ ਆਪਣਾ ਸਰੀਆ ਪਾਇਆ। ਤੇ ਬਾਕੀ ਬਾਏ ਬਾਏ, ਮਿਲਦੇ ਅਗਲੇ ਵਲੌਗ।